ਬੰਦੇ ਤੇ ਉੱਪਰ 307 ਦੇ ਪਰਚੇ ਲੱਗੇ ਹੋਣ ਕਿ 70 ਦਿਨ ਤੋਂ ਉਹ ਫਰਾਰ ਪੁਲਿਸ ਆਫਸਰ ਕਿ ਪੁਲਿਸ ਵਿਭਾਗ ਨੇ ਉਹ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਆਫਸਰ ਕਿੱਥੇ ਹਨ ਮਤਲਬ 70 ਦਿਨ ਤੋਂ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੁਲਿਸ ਵਿਭਾਗ ਨੇ ਮਤਲਬ ਚਾਰ ਪੁਲਿਸ ਆਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਇਨਕਾਊਂਟਰ ਸਪੈਸ਼ਲਿਸਟ ਹਨ ਉਹ ਇਨਕਾਊਂਟਰ ਸਪੈਸ਼ਲਿਸਟ ਗੁੰਮੇ ਪਏ ਹਨ ਜਿੱਪ ਪੱਜੇ ਪਏ ਹਨ ਮਗਰ ਪੰਜਾਬ ਪੁਲਿਸ ਨੂੰ ਪਤਾ ਨਹੀਂ ਹੈ ਕਿੱਥੇ ਪੱਜੇ ਹਨ ਜਿਹੜਾ ਸੈਂਟੀਮੈਂਟ ਰਿਲੀਜਨ ਨੂੰ ਹਰਟ ਕੀਤਾ ਜੀ ਕੋਈ ਵੀ ਸਰਦਾਰ ਉਸਦੇ ਬਾਲ ਕੇਸਾ ਤੋ ਖਿੱਚ ਕੇ ਸਟਣਾ ਮਤਲਬ ਸਾਡੀ ਬੇਇੱਜ਼ਤੀ ਹੈ ਇਹ ਬਹੁਤ ਵੱਡੀ ਬੇਇੱਜ਼ਤੀ ਹੈ ਆਈ ਕਾਟ ਹਰ ਇੱਕ ਚੀਜ਼ ਅਲਗ ਅਲਗ ਹੈ ਮਗਰ ਇੱਕ ਸਰਦਾਰ ਦਾ ਬਾਲ ਖਿੱਚ ਕੇ ਉਸ ਨੂੰ ਕਸੀਟਣਾ ਇਸ ਤੋਂ ਵੱਡੀ ਬੇਇੱਜ਼ਤੀ ਕਿਸੇ ਸਰਦਾਰ ਲਈ ਹੋਵੇ ਸਭ ਤੋਂ ਸ਼ਰਮਿੰਦੀ ਦੀ ਇਹਦੀ ਗੱਲ ਹੈ ਵੈ ਕਿ 70 ਦਿਨ ਅੱਜ ਹੋ ਗਏ ਚਾਰ ਪੁਲਿਸ ਵਾਲੇ ਨਹੀਂ ਫੜੇ ਗਏ ਪੁਲਿਸ ਵਾਲਿਆਂ ਤੋਂ ਤੇ ਇਸ ਵਿੱਚ ਕੋਈ ਨਾ ਕੋਈ ਤੇ ਵੱਡੀ ਇਨਵੋਲਵਮੈਂਟ ਹੋਏਗੀ ਜੀ ਜੀ ਨਾਲ ਮੀਟਿੰਗ ਸੀਗੀ 12 ਵਜੇ ਉਹ ਕਿਹਾ ਨਾ ਬਗੇ ਹੋਏ ਸੀਗੇ ਤੇ ਫਿਰ ਉਹਨਾਂ ਨੇ ਸਾਨੂੰ ਸਾਢੇ 3 ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਮਿਲ ਕੇ ਆਈ ਹਾਂ ਔਰ ਦਿਸ ਵਾਸ ਰਿਗਾਰਡਿੰਗ ਡਿਪਾਰਟਮੈਂਟਲ ਇਨਕੁਆਇਰੀ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਜਿਹੜੀ ਤੁਹਾਨੂੰ ਵੀ ਐਸਐਸਪੀ ਨਾਨਕ ਨੇ ਉਸ ਵੇਲੇ ਦੇ ਐਸਐਸਪੀ ਨਾਨਕ ਨੇ ਕਿਹਾ ਸੀਗੀ ਕਿ 45 ਡੇਜ਼ ਦੇ ਅੰਦਰ ਉਹ ਖਤਮ ਕਰਨਗੇ ਤੇ ਉਹ 45 ਡੇਸ ਦੇ ਆਜ 17 ਦਿਨ ਹੋ ਗਏ ਨਾ ਇਨਕੁਆਰੀ ਦਾ ਕੋਈ ਮੂੰਹ سیر ਨਹੀਂ ਸੇਗਾ ਆਪਾਂ ਦੋ ਹਫਤੇ ਤਿੰਨ ਹਫਤੇ ਪਹਿਲੇ ਵੀ ਗਏ ਸੀਗੇ ਉਹਨਾਂ ਨੂੰ ਪੁੱਛਣ ਲਈ ਤੇ ਉਹਨਾਂ ਨੇ ਕਿਹਾ ਜੇ ਡਿਪਾਰਟਮੈਂਟਲ ਇਨਕੁਆਰੀ ਚੱਲ ਰਹੀ ਹੈ ਚੀ ਆ ਅਗੇਸਟ ਪੋਸਟਿੰਗ ਚ ਲੱਗੇ ਨੇ ਤੇ ਅਜੇ ਰੁਕੀ ਪਈ ਹੈ ਤੇ ਸਾਨੂੰ ਕੋਈ ਇਨਫੋਰਮੇਸ਼ਨ ਮਿਲ ਨਹੀਂ ਰਹੀ ਸੀ ਇਨਕੁਆਰੀ ਦੀ ਉਹਨਾਂ ਇਨਕੁਆਰੀ ਦੀ ਇਨਫੋਰਮੇਸ਼ਨ ਦਿੱਤਾ ਹੈ ਕਿ ਉਹ ਕਹਿੰਦੇ ਨੇ ਕਿ ਜੀ ਜਿਹੜੇ 8 ਬੰਦੇ ਇੱਥੇ 12 ਬੰਦਿਆਂ ਦੇ ਤੇ ਟੋਟਲ 13 ਬੰਦੇ ਹੈਗੇ ਜਿਹੜੇ ਸਸਪੈਂਡ ਹੈਗੇ ਉਹਨਾਂ ਵਿੱਚੋਂ ਜਿਹੜੇ 8 ਬੰਦੇ ਪਟਿਆਲੇ ਪੋਸਟਡ ਹਨ ਉਹਨਾਂ ਦੇ ਅਗੇਂਸਟ ਉਹਨਾਂ ਨੇ ਇਨਕੁਆਇਰੀ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ ਜਿਹੜੀ ਵਾ ਐਸਐਸਪੀ ਸਰਨਜੀਤ ਮੈਡਮ ਹੈਗੇ ਉਹਨਾਂ ਨੇ ਉਹ ਇਨਕੁਆਇਰੀ ਕਰ ਦਿੱਤੀ ਸੀਗੀ ਜੀ ਕੋਰਟ ਤੇ ਕੇਸ ਚਲੇਗਾ ਤੇ ਦੋਨੋਂ ਪਾਸੇ ਸਜ਼ਾ ਨਹੀਂ ਦੇਣਾ ਚਾਹੁੰਦੇ ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰ ਦਿੱਤੀ ਸੀਗੀ ਤੇ ਉਹ ਵਰਨ ਜੀ ਨੇ ਅੱਜ ਓਪਨ ਕਰਾਈ ਹੈ ਉਹ 8 ਬੰਦਿਆਂ ਦੀ ਇਨਕੁਆਇਰੀ ਵਰਨ ਜੀ ਨੇ ਕਿਹਾ ਕਿ ਅਸੀਂ ਇੱਥੇ ਕਰਾਂਗੇ ਪਟਿਆਲੇ ਹੋਰ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ ਹੋਰ ਜਿਹੜੇ 4 ਐਸਐਚਓ ਸੀਗੇ ਉਹ ਜਿਹੜੇ ਜ਼ਿਲ੍ਹਿਆਂ ਚ ਪੋਸਟਡ ਹੈਗੇ ਉਹ ਇਨਕੁਆਇਰੀ ਉਸ ਜ਼ਿਲ੍ਹਿਆਂ ਚ ਕਰਨ ਲਈ ਉਹਨਾਂ ਨੇ ਲੈਟਰ ਅੱਗੇ ਉਹਨਾਂ ਦੀ ਪੂਰੀ ਫਾਈਲ ਜਿਹੜੀ ਹੈ ਭੇਜ ਦਿੱਤੀ ਗਈ ਹੈ ਤੇ ਜਿਹੜੀ ਉਹ 45 ਡੇਸ ਤੇ ਨਹੀਂ ਹੋਈ ਹੈ ਉਹਨਾਂ ਨੇ ਵਰੁਣ ਜੀ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਇਹ ਇਨਕੁਆਇਰੀ 100% ਹੋਏਗੀ ਤੇ ਮੈਨੂੰ ਪੁਲਿਸ ਵੱਲੋਂ ਹੁਣੇ ਕੋਈ ਗਿਲਾ ਸ਼ਿਕਵਾ ਨਹੀਂ ਹੈ ਉਹਨਾਂ ਨੇ ਇੱਕ ਜਿਹੜੀ ਕਹਿੰਦੇ ਮੈਂ ਉਹਨਾਂ ਆ ਤੇ ਮੈਨੂੰ ਉਹਨਾਂ ਨੂੰ ਵੀ ਕੁਝ ਟਾਈਮ ਦੇਣਾ ਪਏਗਾ ਜੋ ਉਹਨਾਂ ਨੇ ਕਿਹਾ देखो हर मैं पहले भी कहया हर एक पुलिस खराब नहीं है जेडे ਸਾਡੇ ਨਾਲ ਉਹ ਸਾਨੂੰ ਸਪੋਰਟ ਕਰ ਰਹੇ ਤੇ ਉਹਨਾਂ ਦੀ ਸਪੋਰਟ ਲਈ ਹਾਂ ਕਦੀ ਉਹਨਾਂ ਨੇ ਕਿਹਾ ਕਿ ਜਿਹੜੇ 8 ਬੰਦੇ ਨੇ ਉਹਨਾਂ ਦੇ ਅਸੀਂ ਇਨਕੁਆਇਰੀ ਇੱਥੇ ਕਰਾਂਗੇ ਦੂਜਾ ਮੇਰਾ ਜੁਹਾਂ ਨੂੰ ਪੁਆਇੰਟ ਸੀ ਕਿ ਇਹਨਾਂ ਦੇ ਵੈਪਨ ਜਿਹੜੇ ਉਹ ਵੈਪਨ ਇਹਨਾਂ ਨੇ ਜਮਾ ਕਰਾਏ ਹਨ ਜਾਂ ਨਹੀਂ ਤੇ ਉਹਨਾਂ ਨੇ ਕਿਹਾ ਇੱਕ ਚਿੱਠੀ ਲਿਖ ਦਿਓ ਉਹ ਸਾਨੂੰ ਦੇ ਦਿਓ ਤੇ ਅਸੀਂ ਇਹਨਾਂ ਦੇ ਵੈਪਨ ਜਿਹੜੇ ਉਹ ਵਾਪਸ ਲੈ ਲਾਂ ਤੇ ਜਾਣ ਗਿਆ ਚਾਰੋ ਐਸਚੂਲ ਤੇ ਦੁਜਾ 3.3 ਪੁਆਇੰਟ ਮੈਂ ਉਹਨਾਂ ਨੂੰ ਇਹ ਕਹਾਂ ਸੀ ਜਿਹੜਾ ਰੋਨੀ ਸਿੰਘ ਦੀ ਗੱਡੀ ਕੋਟ ਜਾ ਰਹੀ ਸੀ ਉਸ ਵਿੱਚ ਪੁਲਿਸ ਮੁਲਾਜ਼ਮ ਅਜੇ ਵੀ ਗੱਡੀ ਚਲਾ ਰਹੇ ਤੇ ਜਿਹੜਾ ਸਸਪੈਂਡਡ ਆਫੀਸਰ ਹੁੰਦਾ ਉਸ ਨੂੰ ਕੀ ਮੁਲਾਜ਼ਮ ਨਾਲ ਦਿੱਤਾ ਜਾਂਦਾ ਗਨਮੈਨ ਤੇ ਉਹਨਾਂ ਦੀਆਂ ਗੱਡੀਆਂ ਚਲਾਉਣ ਲਈ ਤੇ ਇਸ ਤੇ ਵੀ ਉਹਨਾਂ ਨੇ ਕਿਹਾ ਮੈਂ ਇਨਕੁਆਇਰੀ ਕਰਕੇ ਦੱਸੂਗਾ ਹੋਰ ਅੱਜ ਦੀ ਸਭ ਤੋਂ ਵੱਡੀ ਖਬਰ ਆਵੇ ਕਿ ਜਿੱਦਾਂ ਮੈਂ ਕਹਿੰਨੀ ਆ ਸਤਿਅਮੇਵ ਜਯਤੇ ਜਸਟਿਸ ਸਾਨੂੰ ਕੋਰਟ ਤੇ ਹੀ ਮਿਲਣਾ ਅੱਜ ਅਨੂਪ ਚਿਤਕਾਰਾ ਸਾਹਿਬ ਨੇ ਬਹੁਤ ਅੱچھے ਆਰਡਰਸ ਕੰਡੇ ਜਿਸ ਵਿੱਚ ਉਹਨਾਂ ਦੀ ਬੇਲ ਡਿਸਮਿਸ ਕੀਤੀ ਗਈ ਹੈ ਆਰਡਰਸ ਦੇ 53 ਨੰਬਰ ਪੈਰਾਗ੍ਰਾਫ ਪੜੋਗੇ ਤੇ ਤੁਸੀਂ ਦੇਖੋਗੇ ਉਹਨਾਂ ਨੇ ਪੂਰੀ ਕਾਰਵਾਈ ਦੇਖਦੇ ਹੋਏ ਕਿਹਾ ਕਿ ਇਸ ਮਾਮਲੇ 'ਚ ਇਹਨਾਂ ਨੂੰ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ ਹੋਰ ਇਹ ਬੇਲ ਸੀਗੀ ਰੋਨੀ ਵੱਲੋਂ ਹੋਰ ਇੱਥੇ ਜਿਹੜੀ ਬੋਪਾ ਰਾਏ ਨੇ ਬੇਲ ਪਾਈ ਸੀ ਉਹਨਾਂ ਨੇ ਵਿਡਰਾ ਕਰ ਲਈਤੀ ਗਈ ਸੀਗੀ ਕਹਿੰਦੇ ਕਿ ਸਾਨੂੰ ਉੱਥੋਂ ਦੀ ਜਵਾਬ ਜਦੋਂ ਮਿਲੇਗਾ ਫੇਰ ਅਸੀਂ ਬੇਲ ਵਾਪਸ ਪਾਵਾਂਗੇ ਬਟ ਇੱਕ ਬੇਲ ਇਹਨਾਂ ਦੀ ਅੱਜ ਬਹੁਤ ਵੱਡੀ ਸਾਡੇ ਲਈ ਅਚੀਵਮੈਂਟ ਪਾਵਾਂਗੇ ਕਿ ਸਾਨੂੰ ਇਹ ਜਸਟਿਸ ਮਿਲਿਆ ਹੈ ਅਜੇ ਤੱਕ ਸਾਨੂੰ ਕੋਰਟ ਤੋਂ ਹਰ ਵੇਰੀ ਜਸਟਿਸ ਮਿਲਿਆ ਹੈ ਮਗਰ ਅਜੇ ਵੀ ਸਭ ਤੋਂ ਸ਼ਰਮਦੀਤੀ ਚੀਜ਼ ਹੈ ਵੈ ਕਿ ਅਗਰ ਪੰਜਾਬ ਪੁਲਿਸ ਐਫ ਆਈ ਆਰ 307 ਦੀ ਤਾਰਾ ਲੱਗੀ ਹੋਈ ਹੈ ਜਿਹੜੀ ਪੁਲਿਸ ਪਟਿਆਲੇ ਐਫ ਆਈ ਆਰ ਦਰਜ ਹੋਈ ਹੈ ਤੇ ਕੀ ਪੰਜਾਬ ਪੁਲਿਸ ਦਾ ਬਿਸ਼ੱਕ ਉਹ ਯੂਟੀ ਤੇ ਤੇ ਇਨਵੈਸਟੀਗੇਸ਼ਨ ਸ਼ਿਫਟ ਹੋਈ ਹੈ ਨਾ ਯੂਟੀ ਨੂੰ ਤੇ ਇਨਵੈਸਟੀਗੇਸ਼ਨ ਮਾਰਕ ਹੋਈ ਹੈ ਜਿਸ ਬੰਦੇ ਤੇ ਉੱਪਰ 307 ਦੇ ਪਰਚੇ ਲੱਗੇ ਹੋਣ ਕਿ 70 ਦਿਨ ਤੂੰ ਉਹ ਫਰਾਰ ਪੁਲਿਸ ਆਫੀਸਰ ਕਿ ਪੁਲਿਸ ਮਹਿਕਮੇ ਨੂੰ ਇਹ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਆਫੀਸਰ ਕਿੱਥੇ ਹਨ ਮਤਲਬ 70 ਦਿਨ ਤੂੰ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੁਲਿਸ ਮਹਿਕਮੇ ਨੇ ਮਤਲਬ ਚਾਰ ਪੁਲਿਸ ਆਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਇੰਕਾਊਂਟਰ ਸਪੈਸ਼ਲਿਸਟ ਹਨ ਉਹ ਇੰਕਾਊਂਟਰ ਸਪੈਸ਼ਲਿਸਟ ਗੁੰਮੇ ਪਏ ਹਨ ਜਿੱਪ ਭੱਜੇ ਪਏ ਹਨ ਮਗਰ ਪੰਜਾਬ ਪੁਲਿਸ ਨੂੰ ਪਤਾ ਨਹੀਂ ਕਿਥੇ ਭੱਜੇ ਹਨ ਹੁਣ ਆ ਉਹਨਾਂ ਨੂੰ ਪਕੜਨ ਦੀ ਉਹ ਕੀਤੀ ਜਰੀ ਉਹ ਪਟਿਆਲੇ ਫਿਰਦੇ ਨੇ ਘੁੰਮਦੇ ਨੇ ਨਾਮ ਨਾਲ ਐਸ਼ਾ ਕਰ ਰਹੇ ਨੇ ਪਾਰਟੀਆਂ ਕਰ ਰਹੇ ਨੇ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਜੀ ਸਾਡੇ ਕੋਲ ਕੋਈ ਅਥਾਰਟੀ ਨਹੀਂ ਆ ਉਹਨਾਂ ਨੂੰ ਪਕੜਨ ਦੀ ਉਹ ਤੇ ਯੂਟੀ ਕਰਨਗੇ ਮੈਂ ਉਹਨਾਂ ਨੂੰ ਇਹ ਕਹਿ ਕੇ ਆਈਆਂ ਕਿ ਯੂਟੀ ਤੇ ਤੇ ਇਨਵੈਸਟੀਗੇਸ਼ਨ ਆਰਡਰ ਹੋਈ ਹੈ ਤੇ ਤੁਸੀਂ ਇਹ ਦੱਸੋ ਐਫ ਆਈ ਆਰ ਤੇ ਪਟਿਆਲੇ ਦੀ ਹੈ ਨਾ ਅਗਰ ਜੇ ਪਟਿਆਲੇ ਐਫ ਆਈ ਆਰ ਹੋਈ ਹੈ ਜੜੀ ਤੇ ਪਹਿਲੇ ਤੇ ਸਭ ਤੋਂ ਪਹਿਲੇ ਪਟਿਆਲੇ ਮਹਿਕਮੇ ਦਾ ਫਰਜ ਬੰਦਾ ਉਹ ਚਾਰਾ ਨੂੰ ਫੜਨਾ ਕਿ ਜਿਹੜੀ 307 ਦੀ ਧਾਰਾ ਲੱਗੀ ਹੋਈ ਹੈ ਇੱਕ ਗੈਂਗ ਮਿਲ ਕੇ ਜਿਹੜਾ ਕੁੱਟਿਆ ਤੁਹਾਨੂੰ ਮੈਂ ਵੀਡੀਓਜ਼ ਵੀ ਦਿਖਾਈ ਸੀ ਜਿੱਥੇ ਵੈਪਨ ਵੀ ਸੀਗੇ ਜਿਹੜੇ ਯੂਨੀਫਾਰਮ ਬੰਦੇ ਵੀ ਸੀਗੇ ਇਹ ਗੈਂਗਵਾਰ ਕੀਤੀ ਹੈ ਹੋਰ ਤੁਸੀਂ ਦੇਖਿਆ ਗਿਆ ਮੰਡੋਰ ਵਾਲਾ ਕੇਸ ਵੀ ਜਿਹੜਾ ਹੋਇਆ ਉਸਦੇ ਵੀ ਐਵੀਡੈਂਸ ਬਹੁਤ سارے ਸਾਡੇ ਕੋਲ ਆਏ ਮੈਂ ਅਜੇ ਉਹਨਾਂ ਦੇ ਪਰਿਵਾਰ ਨੂੰ ਮਿਲੀ ਨਹੀਂ ਆ ਨਾ ਮੈਂ ਅਜੇ ਰਾਜਪੂਰਾ ਵਾਲੇ ਨੂੰ ਮਿਲਿਆ ਉਹਨਾਂ ਨੂੰ ਮੇਰੇ ਉਹਨਾਂ ਨੂੰ 1 ਟੂ 1 ਮੀਟਿੰਗ ਨਹੀਂ ਹੋਈ ਐ ਮੈਂ ਉਹਨਾਂ ਨੂੰ ਅਜੇ ਮਿਲੀ ਨਹੀਂ ਆ ਬਟ ਤੁਸੀਂ ਇਹ ਦੇਖੋ ਪੰਜਾਬ ਦੇ ਅੰਦਰ ਜਦੋਂ ਦੂ ਇਹ 4 ਐਸਐਚਓ ਫੜੇ ਗਏ ਉਸ ਤੋਂ ਬਾਅਦ ਐਨਕਾਊਂਟਰ ਨਹੀਂ ਹੋ ਰਹੇ ਮਤਲਬ ਇਹ ਚਾਰ ਹੀ ਬੰਦੇ ਸੀਗੇ ਪੂਰੇ ਪੰਜਾਬ ਪੁਲਿਸ ਕੋਲ ਜਿਹੜੇ ਐਨਕਾਊਂਟਰ ਕਰਦੇ ਸੀਗੇ ਤੁਸੀਂ ਦੇਖਿਆ ਹੋਣਾ ਇਸ ਡਿਜ਼ਿਲ ਵਿੱਚ ਕੋਈ ਐਨਕਾਊਂਟਰ ਨਹੀਂ ਹੋਇਆ ਜੀ ਉਸ ਤੋਂ ਬਾਅਦ ਤੇ ਮਤਲਬ ਕੀ ਸੀ ਗਾਇਸ ਦਾ ਮਤਲਬ ਇਹ ਚਾਰ ਬੰਦੇ ਹੀ ਪੂਰੇ ਪੁਲਿਸ ਮਹਿਕਮੇ ਤੇ ਇਹੋ ਚਾਰ ਆਫਸਰ ਰਹਿ ਗਏ ਜੋ ਪਕੜੇ ਨਹੀਂ ਜਾਂਦੇ ਜੋ ਐਸਐਸਪੀ ਨਾਨਕ ਜਿਹੜਾ ਹੈ ਉਸਨੇ ਭਜਾਏ ਹੋਏ ਐਸਐਸਪੀ ਨਾਨਕ ਜਿਸਨੇ ਸਭ ਤੋਂ ਦੂਜੀ ਗੱਲ ਜਿਹੜੇ ਵੀ ਇਹ ਐਫਆਈਆਰ ਕਰਨ ਸਾਹਿਬ ਦੀ ਐਫਆਈਆਰ ਕਰਨ ਤੇ ਡਿਲੇ ਸੀਗੇ ਯੂਟੀ ਪੁਲਿਸ ਨੇ ਦੋ ਧਾਰਾ ਹੋਰ ਲਗਾਈਆਂ ਸੀਗੇ ਇੱਕ 191 ਇੱਕ 299 ਧਾਰਾ ਐਡ ਕੀਤੀ ਹੈ ਜਿਹੜਾ ਸੈਂਟੀਮੈਂਟਲ ਰਿਲੀਜੀਅਨ ਨੂੰ ਹਰਟ ਕੀਤਾ ਜੀ ਕੋਈ ਵੀ ਸਰਦਾਰ ਉਸਦੇ ਬਾਲ ਕੇਸਾ ਤੋਂ ਖਿੱਚ ਕੇ ਸਟਣਾ ਮਤਲਬ ਸਾਡੀ ਬੇਇੱਜ਼ਤੀ ਹੈ ਐ ਬਹੁਤ ਵੱਡੀ ਬੇਇੱਜ਼ਤੀ ਆਈ ਕਾਟ ਹਰ ਇੱਕ ਚੀਜ਼ ਅਲੱਗ-ਅਲੱਗ ਹੈ ਮਗਰ ਇੱਕ ਸਰਦਾਰ ਦਾ ਬਾਲ ਖਿੱਚ ਕੇ ਉਸ ਨੂੰ ਕਸੀਟਣਾ ਇਸ ਤੋਂ ਵੱਡੀ ਬੇਇੱਜ਼ਤੀ ਕਿਸੇ ਸਰਦਾਰ ਲਈ ਨਹੀਂ ਹੋ ਸਕਦਾ ਮੈਮ ਐਸਆਈਪੀ ਜੀ ਕਾ ਵੀ ਕਿਸ ਤੇ ਕੰਪਲੀਨੇਸ਼ਨ ਚੱਦੀ ਕਰਨੇ ਬਣਾਈ ਹੈ ਨਮੀ ਉਸ ਆਦਮੀ ਉਹਨਾਂ ਨੇ ਤੁਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਿੰਨਾ ਪਾਰਟ ਲਿੱਤਾ ਹੈ ਕਿ ਦੋ ਬਾੜ ਦਾ ਕਿੰਨੀ ਮੀਟਰ ਹੈਗੀ ਜੀ ਸਾਡੇ ਨਾਲ ਉਹ ਇਨ ਟੱਚ ਹੈਗੇ ਤਨਾਲ ਬਾੜ ਦੀ ਸਟੇਟਮੈਂਟ ਹੋ ਚੁੱਕੀ ਹੈ ਐਫਆਈਆਰ ਉਹਨਾਂ ਨੇ ਉਹਨਾਂ ਨੇ ਹੀ ਐਫਆਈਆਰ ਉਹ ਕੀਤੀ ਉਹਨਾਂ ਨੇ ਕੋਰਟ ਤੇ ਜੱਜ ਸਾਹਿਬ ਨੂੰ ਵੀ ਕਿਹਾ ਸੀ ਅਸੀਂ ਉਹਨਾਂ ਨੂੰ ਅਰੈਸਟ ਕਰਨ ਲਈ ਫਿਰ ਰਹੇ ਹਾਂ ਮਗਰ ਉਹ ਦੇਖੋ ਪੁਲਿਸ ਵਾਲੇ ਨੂੰ ਇਹਨਾਂ ਨੂੰ ਪਤਾ ਹੈ ਭੱਜਣਾ ਕਿੱਦਾਂ ਹੈ ਇਹਨਾਂ ਨੂੰ ਸਾਰੇ ਰਾਹ ਆਂਦੇ ਤੇ ਇਹ ਆਪਣੇ ਆਪ ਨੂੰ ਭੱਜੇ ਹੋਏ 70 ਦਿਨ ਤੋਂ ਦੇਖੋ ਪੁਲਿਸ ਹੀ ਹੈਲਪ ਕਰ ਰਹੀ ਹੋਏਗੀ ਮਤਲਬ ਐਦਾਂ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੂੰ ਸਪੋਰਟ ਕਰ ਰਹੀ ਆ ਜਿਵੇਂ ਕਿਉਂਕਿ ਬਹੁਤ ਵਾਰ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਅੰਦਰ ਉਹਨਾਂ ਦੇ ਘਰ ਹਨ ਉੱਥੇ ਜਾ ਕੇ ਵੀ ਰਹਿੰਦੇ ਤੇ ਅਗਰ ਪੁਲਿਸ ਉਹਨਾਂ ਨੂੰ ਹੈਲਪ ਨਾ ਕਰੇ ਤੇ ਉਹ ਇਦਾਂ ਭੱਜ ਨਹੀਂ ਸਕਦੇ ਦੂਜੀ ਗੱਲ ਸਿੱਟ ਵਾਲੇ ਆ ਕੇ ਰੇਡ ਕਰਕੇ ਗਏ ਜਦੋਂ ਉਹ ਆਂਦੇ ਨੇ ਇੱਥੇ ਉਹਨਾਂ ਨੂੰ ਫੜਨ ਜਦੋਂ ਆਂਦੇ ਨੇ ਤੇ ਉਥੇ ਇੱਥੇ ਐਂਟਰੀ ਕਰਨੀ ਪੈਂਦੀ ਹੈ ਜਦੋਂ ਐਂਟਰੀ ਕਰ ਦਿੰਦੇ ਮਹਿਕਮਾ ਦੇ ਬੰਦੇ ਉਹਨਾਂ ਨੂੰ ਦੱਸ ਦਿੰਦੇ ਨੇ ਉਹ ਭੱਜ ਜਾਂਦੇ ਔਰ ਮਤਲਬ ਸਭ ਤੋਂ ਸ਼ਰਮਿੰਦੀ ਦੀ ਇਹਦੀ ਗੱਲ ਹੈ ਵੈ ਕਿ 70 ਦਿਨ ਅੱਜ ਹੋ ਗਏ ਤੇ ਚਾਰ ਪੁਲਿਸ ਵਾਲੇ ਨਹੀਂ ਫੜੇ ਗਏ ਪੁਲਿਸ ਵਾਲਿਆਂ ਕੋਲ ਤੇ ਇਸ ਵਿੱਚ ਕੋਈ ਨਾ ਕੋਈ ਤੇ ਵੱਡੀ ਇਨਵੋਲਵਮੈਂਟ ਹੋਏਗੀ ਜੀ ਤੁਸੀਂ ਮੈਨੂੰ ਇਹ ਦੱਸੋ ਅੱਜ ਕੋਈ ਬੱਚਾ ਉਹ ਹੁੰਦਾ ਕਿੰਨਾ 24 ਘੰਟੇ ਚ ਐ ਫੜ ਲੈਂਦੇ ਕੋਈ ਆਤੰਗਵਾਦੀ ਐ 24 ਘੰਟੇ ਚ ਫੜ ਲੈਂਦੇ ਤੇ ਇਹ ਚਾਰ ਆਤੰਗਵਾਦੀਆਂ ਨੂੰ ਫੜ ਨਹੀਂ ਸਕੇ ਚਾਰ ਗੁੰਡਿਆਂ ਨੂੰ ਨਹੀਂ ਫੜ ਸਕੇ ਐ ਪੁਲਿਸ ਤੇ ਜਿਨ੍ਹਾਂ ਦੇ ਘਰ ਇੱਥੇ ਨੂੰ ਉਹਨਾਂ ਦੀ ਵਾਈਸ ਇੱਥੇ ਨੂੰ ਉੱਥੇ ਘੁੰਮ ਰਹੇ ਤੇ ਉਹਨਾਂ ਨੂੰ ਨਹੀਂ ਫੜ ਸਕੇ ਐ ਇਸ ਲਾਈਨ ਪੱਲੀ ਐਸਆਈ ਦਾ ਕੀ ਬਣਿਆ ਉਸ ਦੇ ਵਿੱਚ ਕੋਈ ਕੋਈ ਭੂਮਿਕਾ ਕੀ ਜਾਂ ਉਹਨਾਂ ਦੀ ਇਨਵੈਸਟੀਗੇਸ਼ਨ ਦੀ ਕੋਈ ਗੱਲ ਮੈਨੂੰ ਦੱਸਿਆ ਅੱਜ ਬਿਜੀ

ਉਹਨਾਂ ਦੇ OSD ਨੂੰ ਮੈਂ 10 ਫੋਨ ਕੀਤੇ ਹੋਣੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ ਮੁੱਖ ਮੰਤਰੀ ਸਾਹਿਬ ਜਿਹੜੇ ਹਰ ਕਹਿੰਦੇ ਨੇ ਸ਼ਹੀਦਾ ਦੇ ਘਰ ਪਹੁੰਚ ਜਾਂਦੇ ਨੇ ਤੇ ਉਹ ਸ਼ਹੀਦ ਕੀ ਵੇਟ ਕਰ ਰਹੀ ਸੀ ਸਾਡੇ ਹਸਬੰਡ ਸ਼ਹੀਦ ਹੋ ਜਾਣ ਫੇਰ ਆਣਗੇ ਸਾਨੂੰ ਇਹ ਜੀ ਮੁੱਖ ਮੰਤਰੀਆਂ ਦਾ ਕੀ ਕਰਨਾ ਨਾ ਕੋਈ ਸਾਨੂੰ ਪੋਲਿਟਿਸ਼ੀਅਨ ਦਾ ਸਪੋਰਟ ਮਿਲਿਆ ਨਾ ਕੋਈ ਪੋਲਿਟਿਕਲ ਸਪੋਰਟ ਮਿਲਿਆ ਨਾ ਅੱਜ ਤੱਕ ਉਹਨਾਂ ਦੇ ਘਰੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਕਿਸੇ ਦਾ ਵੀ ਕੋਈ ਫੋਨ ਆਇਆ ਹਾਂ ਜਿਸ ਦਿਨ ਅਸੀਂ ਮਿਲ ਕੇ ਆਏ ਉਸਦੇ ਅਗਲੇ ਦਿਨ ਸਾਡੇ ਕੋਲ ਇੱਕ ਰეკਮੈਂਡੇਸ਼ਨ ਉਹਨਾਂ ਦਾ ਇੱਕ ਮੀਡੀਆ ਪਰਸਨ ਹੈ ਪੰਨੂ ਕੋਈ ਉਹ ਸੀਗੇ ਉਹ ਆਏ ਸੀਗੇ ਉਹਨਾਂ ਨੇ ਸਾਨੂੰ ਅਗੂ ਦੀ ਮੰਗ ਰੱਖੀ ਕਿ ਤੁਸੀਂ ਅਗਰ ਸੀਬੀਆਈ ਇਨਕੁਆਇਰੀ ਕੋਰਟ ਤੋਂ ਰਿਟ ਵਾਪਸ ਲੈ ਲੋਗੇ ਤੇ ਅਸੀਂ ਐਸਐਸਪੀ ਨਾਨਕ ਨੂੰ ਇੱਥੋਂ ਦੀ ਬਾਹਰ ਕੱਢ ਦਾਂਗੇ ਤੇ ਇਹਨਾਂ ਨੂੰ ਚਾਰਜ ਦੇ ਅਗੇਨਸ ਅਪਰ ਡਿਪਾਰਟਮੈਂਟ ਇਨਕਾਇਰਟ ਤੇ ਉਹਨਾਂ ਨੂੰ ਸਜ਼ਾ ਦੇ ਦਾਂਗੇ ਮਗਰ ਤੁਸੀਂ ਆਪਣੀ ਸੀਬੀਆਈ ਇਨਕੁਆਇਰੀ ਦੀ ਮੰਗ ਵਾਪਸ ਲੈ ਲਓ ਮੈਂ ਮਾਜੀ ਜਿਹੜੀ ਮੈਡੀਕਲ ਸੀਐਸਪੀ ਨੂੰ ਕਿਸ ਮੋੜ ਚੁੱਕੀ ਉਸਨੇ ਪਿਸਟਾ जीएसएसपी ਵਰਮਨਾ ਉਹ ਨਾਬਾ ਗਏ ਹੋਏ ਸੀ ਉਹਨੇ 3:30 ਵਜੇ ਆਏ ਸੀ ਅਸੀਂ ਡੀਸੀ ਆਫਿਸ ਤੇ ਮਿਲੇ ਉਹਨਾਂ ਨੇ ਕਹਿ ਮੈਂ 4 8 ਬੰਦਿਆਂ ਦੀ ਇਨਕੁਆਇਰੀ ਓਪਨ ਕੀਤੀ ਐਂਡ ਜੋ 8 ਕਨਸਟੇਬਲ ਸੀਗੇ ਮਗਰ ਆ 4 ਐਸਐਚਓਜ਼ ਦੀ ਨਹੀਂ ਓਪਨ ਕਰ ਰਹੇ ਉਹ ਕਹਿੰਦੇ ਕਿਉਂਕਿ ਉਹ ਜ਼ਿਲ੍ਹੇ ਤੋਂ ਬਾਹਰ ਪੋਸਟਿੰਗ ਹਨ ਉਹ ਹੈਗੇ 2 ਲੁਧਿਆਣੇ ਤੇ 2 ਬਠਿੰਡੇ ਤੇ ਉਹ ਕਹਿੰਦੇ ਨੇ ਅਸੀਂ ਉਹਨਾਂ ਨੂੰ ਇਅਰਮਾਰਕ ਕਰ ਦਿੱਤੀ ਹੈ ਬਠਿੰਡੇ ਹੋਰ ਲੁਧਿਆਣਾ ਨੂੰ ਕਿ ਇਨਕੁਆਇਰੀ ਕੀਤੀ ਜਾਏ ਬਟ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ 60 70 ਦਿਨ ਬਾਅਦ ਪੁਲਿਸ ਮੈਕਮੇਨ ਨੂੰ ਯਾਦ ਆ ਰਹੀ ਹੈ ਡਿਪਾਰਟਮੈਂਟਲ ਇਨਕੁਆਇਰੀ ਦੀ ਅਦੁੱਤੇ ਐਸਐਸਪੀ ਨਾਨਕ ਨੇ ਬੜੀ ਵੱਡੀ ਗੱਲ ਕਹੀ ਸੀ 160 ਦਿਨ ਦੀ ਇਨਕੁਆਇਰੀ ਜਿਹੜੀ ਅਸੀਂ 45 ਦਿਨਾਂ 'ਚ ਕਰਾਂਗੇ ਤੇ ਉਹ 45 ਦਿਨ ਖਤਮ ਹੋਏ ਵੀ 15 ਦਿਨ ਹੋ ਗਏ ਜੀ ਮੈਸਟਰ ਨੂੰ ਮਿਲ ਕੇ ਆਇਆ ਸੀ ਉਸ ਤੋਂ ਬਾਅਦ ਕੀ ਤਬਦੀਲੀ ਹੋਈ ਹੈ ਕਿ ਆਰਮੀ ਨੇ ਉਸ ਵਿੱਚ ਇੰਪੋਰਟ ਦਿਖਾਈ ਹੈ ਕਿ ਆਰਮੀ ਅਫਸਰ ਆਏ ਜੀ ਬਿਲਕੁਲ ਆਰਮੀ ਅਫਸਰ ਸਾਡੇ ਨਾਲ ਹੈ ਸਾਡਾ ਡਿਪਾਰਟਮੈਂਟ ਸਾਡੇ ਨਾਲ ਹੈ ਸਰ ਦਾ ਡਿਪਾਰਟਮੈਂਟ ਸਰ ਦੇ ਨਾਲ ਐਂਡ ਅਸੀਂ ਦੇਖੋ ਜੀ ਅਸੀਂ ਇੱਕੋ ਚੀਜ਼ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਅਗਰ ਮੇਰੇ ਹਸਬੰਡ ਗਲਤ ਹਨ ਤੇ ਉਹਨਾਂ ਨੂੰ ਵੀ 19 ਹੀ ਸਜ਼ਾ ਮਿਲੇ ਮੈਂ ਇੱਕ ਜਸਟਿਸ ਦੀ ਗੱਲ ਕਰ ਰਹੀ ਹਾਂ ਜੋ ਗਲਤ ਹੈ ਉਸ ਨੂੰ 19 ਹੀ ਸਜ਼ਾ ਮਿਲੇ ਸਾਰੇ ਐਵੀਡੈਂਸ ਹੋਣ ਤੋਂ ਬਾਵਜੂਦ ਕੰਪਲੀਟ ਰਾਈਟ ਮਤਲਬ A ਤੋਂ Z ਐਵੀਡੈਂਸ ਹੈ ਉਸ ਤੋਂ ਬਾਅਦ ਵੀ ਪੁਲਿਸ ਮਹਿਕਮੇ ਨੂੰ ਤੋ ਚਾਰ ਐਸਐਚਓ ਨੂੰ ਫੜਨ ਤੇ ਇਨੀ ਪ੍ਰੋਬਲਮ ਹੈ ਤੁਸੀਂ ਤੁਸੀਂ ਦੇਖਿਆ ਹੋ ਨਾ ਜਿਹੜਾ ਨਾਨਕ ਸੀਗਾ ਉਹਨਾਂ ਨੇ ਅੱਜ ਤੱਕ ਉਹ ਚਾਰ ਐਸਐਚਓ ਦਾ ਨਾਮ ਲੈਣ ਤੋਂ ਡਰਦੇ ਸੀ ਨਹੀਂ ਜੀ ਚੰਡੀਗੜ੍ਹ ਪੁਲਿਸ ਨੇ ਕੋਰਟ ਤੇ ਆਪੇ ਗੱਲ ਕਹੀ ਹੈ ਕਿ ਅਸੀਂ ਉਹਨਾਂ ਨੂੰ ਅਰੈਸਟ ਕਰਨਾ ਹੈ ਉਹਨਾਂ ਨੇ ਪੋਲਿਆ ਡਿਸਮਿਸ ਕਿਉਂ ਕੀਤੀ ਜਾਏ ਤੇ ਉਹਨਾਂ ਨੇ ਕਿਹਾ ਕਿ ਕਿਉਂਕਿ ਡਿਸਮਿਸਿਸ ਕਰਕੇ ਕੀਤੀ ਜਾਏ ਕਿਉਂਕਿ ਅਸੀਂ ਉਹਨਾਂ ਨੂੰ ਅਰੈਸਟ ਕਰਨਾ ਹੈ ਤੋ ਵੀ ਹੈਵ ਨੋ ਪ੍ਰੋਬਲਮ ਵਿਦ ਡਿਊਟੀ ਬਿਕਾਜ਼ ਤਾਂ ਹੀ ਅਸੀਂ ਪੰਜਾਬ ਦੇ ਬਾਹਰ ਦਿੱਤੀ ਸੀਗੀ ਕਿਉਂਕਿ ਅਗਰ ਪੰਜਾਬ ਦੇ ਬਾਹਰ ਨਹੀਂ ਹੁੰਦੀ ਤੇ ਇਹ ਚਾਰ ਐਸਐਚਓ ਅੱਜ ਡਿਊਟੀਆਂ ਅੱਜ ਫਿਰ ਕਿਸੇ ਹੋਰ ਪਰਿਵਾਰ ਤੇ ਔਰ ਕਿਸੇ ਹੋਰ ਦਾ ਬੱਚਾ ਮਾਰ ਚੁੱਕੇ ਹੁੰਦੇ